ਮਿੱਤਰੋ, ਨਿੱਤ ਨਵੀਆਂ ਨਾ ਖੇਤੀਬਾੜੀ ਦੇ ਇੰਪਲੀਮੈਂਟਾਂ ਦੇ ਵਿੱਚ ਤਕਨੀਕਾਂ ਆਉਂਦੀਆਂ ਨੇ। ਜਿਹੜੀ ਵੀ ਸਮੱਸਿਆ ਕਿਸਾਨ ਭਰਾਵਾਂ ਨੂੰ ਆਉਂਦੀ ਹੈ ਨਾ, ਜਿਹੜਾ ਸੱਜਣ ਦੂਰ ਕਰਦੇ, ਫਿਰ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਜਾਂਦਾ ਹੈ। ਅਸੀਂ ਅੱਜ ਬਾਈ ਮਨਪ੍ਰੀਤ ਲਵੇ ਪਹੁੰਚੇ ਆ, ਜਾਣੀ ਕਿ ਕਿਸਾਨ ਐਗਰੋ ਏਜੰਸੀ ਮਾਈਸਰਖਾਨੇ ਦੇ ਵਿੱਚ ਖੜੇ ਆ। ਜਿਹੜਾ ਸੁਪਰ ਸੀਡਰ ਤੁਹਾਡੇ ਸਾਹਮਣੇ ਖੜਾ ਨਾ, ਵੇਖਣ ਨੂੰ ਤਾਂ ਤੁਹਾਨੂੰ ਵੀ ਜਿਵੇਂ ਆਮ ਸੁਪਰ ਸੀਡਰ ਹੁੰਦੇ ਆ ਜਿਹੜੇ ਪਹਿਲਾਂ ਹੁੰਦੇ ਆ, ਉਹਨਾਂ ਵਰਗਾ ਲੱਗਦਾ, ਪਰ ਇਹਦੇ ਵਿੱਚ ਬੜੀ ਵੱਡੀ ਤਕਨੀਕ ਪਾਈ ਆ, ਬੜਾ ਵੱਡਾ ਡਿਫਰੈਂਟ ਪਾਇਆ। ਮੇਨ ਸਮੱਸਿਆ ਤਾਂ ਧਰਮੇ ਨੇੜੇ ਆ ਜਾ ਬਾਈ ਜੀ, ਆਇਓ ਮਿਸਤਰੀ ਜੀ। ਤੇ ਜਿਹੜੇ ਜਦੋਂ ਨਾ ਆਪਾਂ ਖਾਦ ਬੀਜ ਪਾਉਂਦੇ ਹੁੰਦੇ ਸੀ, ਉਹਦੇ ਵਿੱਚ ਆਪਾਂ ਨੂੰ ਰਲਾਉਣਾ ਪੈਂਦਾ ਸੀ, ਹੈਨਾ, ਡਲੀਆਂ ਬਣੀਆਂ ਹੁੰਦੀਆਂ ਸੀ। ਉਹ ਚੀਜ਼ ਨੂੰ ਦੂਰ ਕਰਨ ਵਾਸਤੇ ਆਹ ਦੇ ਆ ਮਿਕਸਰ ਲਾਤਾ ਬਾਈ ਉਹਨਾਂ ਨੇ। ਬਾਈ, ਡਲੀਆਂ ਵੀ ਭੰਨੂਗਾ?
ਹਾਂਜੀ, ਡਲੀ ਵੀ ਭੰਨੂਗਾ ਜੀ, ਦਵਾਈ ਰਲਾਉਣ ਦੀ ਵੀ ਸਮੱਸਿਆ ਚੱਕਤੀ ਦੂਰ।
ਹਾਂ,
ਜੋ ਆਪਾਂ ਦਵਾਈ ਪਾਤੀ, ਕਣਕ ਪਾਤੀ, ਇਹਦੇ 'ਚ ਹੱਥ ਮਾਰਨ ਦੀ ਕੋਈ ਲੋੜ ਨਹੀਂ ਜੀ, ਇਹਨਾਂ ਨੇ ਰਲਾ ਕੇ ਇੱਥੇ ਟੈਂਕੀ ਨੂੰ ਦੇ ਦੇਣੀ ਹੈ।
ਹਾਂਜੀ, ਦੇਖ, ਜਮਾ ਬਰੀਕ ਕਰਕੇ, ਜਾਣੀ ਕਿ
ਇੱਥੇ ਰੇਹ ਪੈ ਜਾਣੀ ਹੈ ਜੀ, ਇੱਥੇ ਕਣਕ ਪੈ ਗਈ, ਜਦੋਂ ਦਵਾਈ ਪੈ ਗਈ, ਇਹਨੇ ਰਲਾ ਕੇ ਥੱਲੇ ਦੇ ਦੇਣੀ ਹੈ ਜੀ।
ਠੀਕ ਹੈ ਜੀ, ਫਿਰ ਹੋਰ ਵੀ ਹੈ, ਰਲਾਉਣ ਤੋਂ ਬਾਅਦ ਉਹਦਾ ਫਾਇਦਾ ਕੀ ਹੈ? ਕਿਉਂਕਿ ਜਦੋਂ ਡਲੀ ਨਹੀਂ ਰਹੂ ਤਾਂ ਇਹਨਾਂ ਦੇ ਵਿੱਚ ਫਸੂ ਨਹੀਂ, ਪਾਈਪਾਂ ਜਾਮ ਨਹੀਂ ਹੋਣਗੀਆਂ।
ਹਾਂਜੀ, ਇੱਥੇ ਕੁਛ ਨਹੀਂ ਦਿੱਕਤ ਆਉਂਦੀ ਜੀ, ਸਿੱਧੀ।
ਜਾਣੀ ਕਿ ਫਿਲਟਰ ਹੋ ਕੇ ਕਹਿ ਦਈਏ ਵੀ ਆਊਗਾ ਕੱਲਾ ਕੱਲਾ ਦਾਣਾ, ਹਾਂ,
ਬਾਕੀ ਸਿਰੇ ਪੋਰ ਨਹੀਂ ਲੱਗਦਾ ਜੀ, ਜੋ ਪੋਰ ਹੈ ਛੋਟਾ ਹੋ ਗਿਆ, ਬੈਗ ਤੇ ਆ ਗਿਆ।
ਠੀਕ ਹੈ ਜੀ।
ਹਾਂਜੀ, ਜਿਹੜਾ ਇਹਦਾ ਮਤਲਬ ਵੀ ਤਵੇ ਆ, ਇਹ ਸਟੀਲ ਦੇ ਆ ਜੀ, ਤੇ ਜਿਹੜਾ ਰੂਲਾ ਆ ਗਿਆ ਜੀ, ਇਹ ਕੱਟ ਵਾਲਾ ਆ ਗਿਆ।
ਉਹ ਤੋਂ ਬਾਅਦ ਜੀ ਮੈਨੂੰ ਇਹ ਦੱਸਿਓ, ਹਾਂ ਜੀ, ਸਟੀਲੀ ਤਵੇ ਲਾਤੇ। ਠੀਕ ਹੈ ਜੀ।
ਮਤਲਬ ਵੀ ਹੁਣ ਇਹ ਓੜੇ ਦੇ ਉੱਤੇ ਨਹੀਂ ਚੱਲਦਾ ਵੀ ਦਬਦਾ, ਜਿਵੇਂ ਅੱਗੇ ਮਤਲਬ ਵੀ ਸਾਫ਼ ਰੂਲਾ ਹੁੰਦਾ ਸੀ ਆਪਣੇ ਕੋਲੇ, ਉਹ ਵੀ ਪਿਆ ਗਿਆ ਜੀ, ਉਹ ਦੱਬ ਦਿੰਦਾ ਸੀ ਜੋ ਦਿੱਕਤ ਆਉਂਦੀਆਂ ਸੀ ਹਰੀ ਹੋਣ ਤੇ।
ਹਾਂਜੀ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਹੁਣ ਇਹ ਕੋਈ ਉਹ ਨਹੀਂ, ਜੋੜਾ ਵਿਚਾਲੇ ਰਹਿ ਜਾਂਦਾ, ਇੱਥੋਂ ਦੀ ਲੰਘ ਜਾਣਾ ਜੀ ਪੈੜੇ ਵੀ।
ਜੀ ਬਿਲਕੁਲ, ਜਾਣੀ ਕਿ ਮਿੱਟੀ ਪਲਾਈ ਚ ਰਹੂ।
ਹਾਂਜੀ ਹਾਂਜੀ,
ਓਕੇ, ਇਹਦੇ ਵਿੱਚ ਜੇ ਗੇਅਰ ਦੀ ਗੱਲ ਕਰੀਏ
ਗੇਅਰ ਇਹਦਾ GNA ਦਾ ਗੇਅਰ ਆ ਜੀ ਵੱਡਾ, ਕੋਈ ਦਿੱਕਤ ਨਹੀਂ ਆਉਂਦੀ ਜੀ ਕਿਸੇ ਵੀ ਪ੍ਰਕਾਰ ਦੀ।
ਜੀ।
8 ਫੁੱਟਾ ਸੁਪਰ ਸੀਡਰ ਆ ਜੀ ਇਹ, ਰਾਜਾ ਕੰਪਨੀ ਦਾ ਸੁਪਰ ਸੀਡਰ ਆ ਜੀ।
ਠੀਕ ਹੈ ਜੀ। ਜੇ ਰਾਜਾ ਕੰਪਨੀ ਦਾ,
ਪਹਿਲਾਂ ਹੀ ਲਾਂਚ ਇਸੇ ਕੰਪਨੀ ਨੇ ਕੀਤਾ, ਕਿਸੇ ਨੇ ਨਹੀਂ ਕਰਿਆ ਜੀ ਇਹ।
ਅੱਛਾ, ਠੀਕ ਹੈ ਜੀ।
ਜੋ ਆ ਤਕਨੀਕ ਦਾ ਨਵਾਂ ਇਹਨਾਂ ਨੇ ਕਰਿਆ ਜੀ ਲਾਂਚ, ਕਿਸੇ ਵੀ ਫਰਮ ਨੇ ਅੱਜ ਤੱਕ ਨਹੀਂ ਕੀਤਾ।
ਜਾਣੀ ਕਿ ਸੁਪਰ ਸੀਡਰਾਂ ਦੇ ਵਿੱਚੋਂ ਟੌਪ ਮਾਡਲ ਕਹਿ ਦਈਏ।
ਬਾਕੀ ਸਿਰੇ ਜੀ ਜਦੋਂ ਵੀ ਆਪਾਂ ਦੇਖ ਕੇ ਕੋਈ ਲਾਈਟ ਵੀ ਵਧੀਆ ਲਾਤੀ ਜੀ ਇਹਨਾਂ ਨੇ, ਦੇਖੋ ਜੋ ਇਹ ਮੈਚਰ ਕਰਦਾ, ਆਪਾਂ ਉਹ ਵੀ ਤੁਹਾਨੂੰ ਗੱਲਾਂ ਦੱਸੀਆਂ। ਬਾਕੀ ਜਦੋਂ ਰੂਟਾਵੀਟਰ ਬਣਾਉਣਾ, ਇਹਨਾਂ ਨੂੰ ਡਹੀਆਂ ਦੇਤੀਆਂ ਜੀ, ਜੋ ਚੱਕੋਗੇ ਡਹੀ ਆਪਾਂ ਕੱਢ ਕੇ ਭਵਾ ਕੇ ਪਾਤੀ ਤਾਂ ਥੱਲੇ ਰੂਟਾਵੀਟਰ ਬਣ ਜਾਣਾ ਜੀ, ਦੋ ਨਟ ਖੋਲ ਕੇ ਬਸ।
ਹਾਂਜੀ, ਠੀਕ ਹੈ ਜੀ। ਦੇਖ ਧਰਮੇ ਓਏ, ਦੋ ਨਟ ਖੋਲ ਕੇ ਰੋਟਾਵੇਟਰ ਬਣ ਜਾਣਾ।
ਤੇ ਬਾਕੀ ਸਿਰੇ ਜੀ ਜਿਹੜੇ ਬਲੇਟ ਆ ਗਏ, ਬੋਨ ਸਟੀਲ ਦੇ ਬਲੇਟ ਆ ਜੀ, ਬਹੁਤ ਚੰਗੇ ਬਲੇਟ ਆ ਜੀ।
ਠੀਕ ਹੈ ਜੀ। ਜੀ।
ਜਿਹੜਾ ਵੇਟ ਆ ਗਿਆ ਜੀ ਉਹ ਇਹਦਾ ਆ ਗਿਆ ਜੀ 11 ਕੁਆਟਰ 75 ਕਿਲੋ, 12।
ਅੱਛਾ, 11.75 ਕੁਆਂਟਲ ਦੇ ਏੜ ਪਹੁੰਚ ਗਿਆ।
ਹਾਂਜੀ ਹਾਂਜੀ, ਆਮ ਜਿਹੜਾ ਸੁਪਰ ਸੀਡਰ ਆਉਂਦਾ ਜੀ ਉਹ 10 ਕੁ ਕੁਆਟਰ ਦੀ ਰੇਂਜ ਦਾ ਆਉਂਦਾ 8 ਫੁੱਟ, ਇਹਦਾ 1 ਕੁਆਟਰ 75 ਕਿਲੋ weight ਵੀ ਵੱਧਦਾ ਜੀ।
ਹਾਂਜੀ, ਠੀਕ ਹੈ ਜੀ। ਜੀ।
ਬਾਕੀ ਸਿਰੇ ਤਕਨੀਕ ਦਾ ਬਹੁਤ ਵੱਟਾ ਜੀ ਸਾਰਾ, ਹੋਰ ਵੀ ਜੋ ਆਪਾਂ ਦੇਖਦੇ ਆ ਸਾਰਾ। ਬਾਕੀ ਅੰਦਰ ਵੀ ਰੂਲਾ ਲੱਗਿਆ ਜੀ ਇਹਦੇ, ਬਾਕੀ ਹਾਂਜੀ ਡਬਲ ਰੂਲਾ ਆ ਗਿਆ ਜੀ, ਅੰਦਰ ਰੂਲਾ ਆ ਗਿਆ ਜੀ।
ਅੱਛਾ, ਡਬਲ ਡਬਲ ਰੂਲਾ ਆ ਗਿਆ ਇਹ 'ਚ। ਧਰਮੇ ਅੰਦਰ ਵੀ ਰੂਲਾ ਦੇਖੋ ਜੀ। ਹੂੰ ਹੂੰ ਹਾਂਜੀ।
ਜਿਹੜਾ ਗੇਅਰ ਆ ਜੀ ਆਹ, ਇਹ ਵੀ ਵੱਡਾ ਬੋਤਲ ਗੇਅਰ ਕਹਿੰਦੇ ਆਪਾਂ ਇਹਨਾਂ ਨੂੰ, ਤੇ ਕੋਈ ਦਿੱਕਤ ਨਹੀਂ ਆਉਂਦੀ ਜੀ ਹੁਣ ਕਿਸੇ ਵੀ ਪ੍ਰਕਾਰ ਦੀ।
ਅੱਛਾ,
ਜੋ ਇੱਥੇ ਵੀ ਚੇਂਜਰ ਲੱਗ ਗਿਆ ਜੀ ਇਹਦੇ ਇੱਕ ਤਰ੍ਹਾਂ ਦਾ,
ਠੀਕ ਹੈ ਜੀ। ਅੱਛਾ, ਹਾਂ, ਆ ਵੀ ਚੇਂਜਰ ਲੱਗ ਗਿਆ ਇਹਦੇ।
ਇਹ ਵੀ ਕਿਸੇ ਦੇ ਹੋਰ ਨਹੀਂ ਲੱਗਿਆ ਜੀ ਜਿਹੜਾ ਅੱਜ।